ਆਪਣੀ ਨਗਰ ਕਮੇਟੀ ਚੀਮਾ ਦੇ ਨੌਜਵਾਨਾਂ ਵੱਲੋਂ ਆਪਣੇ ਕੰਮਾਂ ਧੰਦਿਆਂ ਨੂੰ ਛੱਡਦੇ ਹੋਏ ਬਹੁਤ ਹੀ ਯੋਗ ਉਪਰਾਲਾ ਕੀਤਾ ਗਿਆ ਹੈ। ਉਹਨਾਂ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੋ ਸਵੇਰ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਟਾ, ਦਾਲ। ਜੰਟਾ ਸਿੰਘ ਜੋ ਗੰਜੇ ਕਰਤਾਰੇ ਕੇ ਪਰਿਵਾਰ ਦੇ ਵਿੱਚੋਂ ਹੈ, ਇੱਕ ਗੱਟਾ ਕਣਕ ਦਾ ਦੀ ਸੇਵਾ ਤੇ ਖਾਲੀ ਗੱਟਿਆਂ ਦੀ ਸੇਵਾ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਉਹ ਵੀਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ।
ਦਸ ਕਿਲੋ ਖੰਡ ਦੀ ਸੇਵਾ ਜੰਟਾ ਸਿੰਘ ਗੰਜੇ ਕੇ ਪਰਿਵਾਰ ਦੇ ਵਿੱਚੋਂ ਸੇਵਾ ਕੀਤੀ ਨਾ ਵੀਰਾਂ, ਧੰਨਵਾਦ। ਦੋ ਸੌ ਰੁਪਈਆ ਹਰਬੰਸ ਸਿੰਘ ਪੰਡੀ ਕੇ ਪਰਿਵਾਰ ਦੇ ਵਿੱਚੋਂ ਇੱਕ ਕਣਕ ਦਾ ਗੱਟਾ ਹਰਬੰਸ ਸਿੰਘ ਜੋ ਪੰਡੀ ਕੇ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਸੇਵਾ ਕੀਤੀ ਹੜ੍ਹ ਪੀੜਤਾਂ ਵਾਸਤੇ, ਉਸ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਤੰਦਰੁਸਤੀ ਬਖਸ਼ੇ ਜੀ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਡੇਰੇ ਛੱਡ ਕੇ ਆਉਣਾ ਪਊਗਾ, ਮੈਨੂੰ ਪੱਕਾ ਪਤਾ ਹੋਣਾ ਜੀ, ਗਾਰੰਟੀ ਆ।
ਇਹਦੇ ਚੋਲਾ ਚੋਲਾ ਨਹੀਂ ਨਿਕਲ ਪਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਅਸੀਂ ਆਪ ਇਕੱਠੀ ਕਰਿਆ ਕਰਾਂਗੇ।
ਉਹ ਸਵਰਾਜ ਰੱਖੋ।
ਉਹ ਚੱਲ ਹਾਂ, ਕੀ ਰਹਿ ਗਿਆ?
ਪਾ ਇਕੱਠਾ ਜਿਹਾ ਕਾਲਾ
ਤੇ ਹੌਲੀ ਹੌਲੀ ਤੋਰੂਗਾ ਤਾਂ।
ਚੱਲ ਹੌਲੀ ਹੌਲੀ।
ਆ ਚੱਕੋ ਇਹਨੂੰ ਕਿੱਥੇ ਕਰੀਏ?
ਮਾਰੋ ਯਾਰ ਹੱਥ।
ਮਾਰਾਂਗੇ ਤਾਂ ਹੀ ਆਉਂਦੇ ਲੈ ਕੇ ਤਾਂ ਆਓ।
ਬੱਲ ਪਾਣੀ ਟੱਲਾ ਦਾ ਲੈ।
ਚੱਲਦਾ ਦੇਖ।
ਮੈਂ ਕਿਹੜਾ ਬੰਨ ਕੇ ਮਾਰਦਾ ਤਾਂ ਮਾਰੋ, ਉਹਨੂੰ ਬਾਹਲਾ ਗਿੱਲਾ ਹੋਈ ਜਾਂਦਾ, ਉਦੋਂ ਬਾਹਲਾ ਖਰਾਬ।
ਆ ਵੀ ਲਗਾ ਦਿਓ, ਬਾਅਦ ਚ ਕੱਢ ਲਾਂਗੇ ਲਿਖਿਆ।
ਇੱਥੇ ਰੱਖਿਆ ਤਾਂ ਵੀ ਆਟਾ।
ਇੱਥੇ ਲਿਖਿਆ ਹੋਇਆ ਹੈਪੀ ਢਿੱਲੋਂ, ਹੈਪਾ ਢਿੱਲੋਂ।
ਉਹ ਗਾਹਾਂ ਲੱਕੜਾਂ ਦਾ ਇਹ ਗਿੱਠ ਬਾੜ
ਮੁਰੇ।
ਮੂੰਹ ਨੂੰ ਖੋਲ ਦੇ।
ਹੌਲੀ ਚਲਾ ਮਾੜਾ, ਹੌਲੀ ਸਮੇਂ ਨਾਲ ਚੱਲਿਆ ਕਰ।
ਹਾਂ ਹੈ, ਹਜੇ ਤਾਂ ਟਰਾਲੀ ਹਜੇ ਤਾਂ ਇਕੱਠਾ ਕਰਨ ਲੱਗਿਆ। ਇਕੱਠਾ ਕਰ ਇਕੱਠਾ ਕਰ ਅਹ ਕਰਕੇ ਫੇਰ ਦੇ। ਹਾਂ, ਠੀਕ।
ਜੋ ਆਪਣੇ ਪਿੰਡ ਦੀ ਲੰਗਰ ਕਮੇਟੀ ਸਾਈਡ ਦਵਾ ਦੇ।
ਆ ਫੜ ਓਏ।
ਮੈਂ ਦੇ ਸਵਰਾ ਮਾੜੀ ਗੱਡੀ ਨੂੰ। ਲੰਗਰ ਕਮੇਟੀ ਚੀਮਾ ਵੱਲੋਂ ਬਹੁਤ ਯੋਗ ਉਪਰਾਲਾ ਕੀਤਾ ਗਿਆ ਹੈ ਹੜ੍ਹ ਪੀੜਤਾਂ ਦੀ ਖਾਤਰ। ਅੱਠ ਜ਼ਿਲ੍ਹਿਆਂ ਦੇ ਵਿੱਚ ਭਾਈ ਬਹੁਤ ਵੱਡੀ ਪੱਧਰ ਤੇ ਤਬਾਹੀ ਮਚਾਈ ਆ। ਚੱਲ ਚੱਲ ਸਵਰਾ, ਸਾਈਡ ਦੇ ਗੱਡੀ ਨੂੰ ਮਾੜਾ ਪਰੇ, ਇੱਧਰ ਹੀ ਲੰਘ ਆ, ਕਹੀ ਲਗਾ ਦੇ ਮਾੜਾ, ਕਹੀ ਕਹੀ ਲਗਾ ਕੇ ਮੁੜੋ, ਕਹੀ ਲਈ ਮੁੜਨਾ। ਚੱਲ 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 ਚੱਲ, ਬਸ ਵੀਰੇ ਬਸ।
ਇੱਧਰ ਹੋਇਆ, ਉਹ ਗੱਡੀ ਆਉਂਦੀ ਆ। ਆਏ ਨਾ ਪੈਰ।
ਹਾਂ,
ਆਏ
ਜੋ ਆਪਣੇ ਨੌਜਵਾਨ ਪਿੰਡ ਚੀਮਾ ਸਵੇਰ ਤੋਂ ਸੇਵਾ ਦੇ ਵਿੱਚ ਭਾਈ ਲੱਗੇ ਹੋਏ ਆ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਬਹੁਤ ਧੰਨਵਾਦ ਕਰਦੇ ਆ।
ਇੱਧਰ
ਇੱਕ ਖੰਡ ਦਾ ਗੱਟਾ, ਇੱਕ ਖੰਡ ਦਾ ਗੱਟਾ ਭਾਈ ਮਨਜੋਤ ਸਿੰਘ ਲੇਵੜਾ, ਉਹਨਾਂ ਦਾ ਮੰਗਲਦੀਪ ਸਿੰਘ, ਉਹਨਾਂ ਵੱਲੋਂ ਖੰਡ ਦਾ ਗੱਟਾ, ਇੱਕ ਕਣਕ ਦਾ ਗੱਟਾ ਦਾ ਦੇ ਵਿੱਚ ਦਿੱਤਾ ਜਾਂਦਾ ਹੈ।
ਆਹਾ ਹਾ, ਇੱਧਰ ਫੜ, ਇੱਧਰ ਹੀ ਲਾ ਦੇ। ਜਾਂ ਪਾਣੀ ਮੰਗੇ।
ਜੋ ਲੰਗਰ ਕਮੇਟੀ ਦਾ ਵੀ ਮੈਂਬਰ ਹੈ, ਬਹੁਤ ਸੇਵਾ ਕਰਦਾ ਮੁੰਡਾ ਵੱਧ ਚੜ ਕੇ, ਬਹੁਤ ਬਹੁਤ ਧੰਨਵਾਦ ਦੀਪ ਸਿੰਘ ਲੇਵੜਾ।
ਸਾਹ ਦੀ ਲੇਟ ਹੋ ਜਾਵਾਂਗੇ।
ਉਹਨਾਂ ਵੱਲੋਂ ਇੱਕ ਕੱਟਾ ਕਣਕ ਦਾ, ਇੱਕ ਗੱਟਾ ਖੰਡ ਦਾ ਸੇਵਾ ਦਾ ਦਿੱਤਾ ਜਾਂਦਾ ਹੈ। ਮਹਾਰਾਜ ਤੰਦਰੁਸਤੀਆਂ ਵਾਸਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਫੜਾ ਕੇ ਕਦੋਂ ਆਉਣੇ ਆ ਇਹ?
ਚੱਲ
ਹੈ ਕੱਲ ਨੂੰ ਜਾਣਾ?
ਆਪਣੇ ਜੋ ਹੜ੍ਹਾਂ ਨੇ ਅੱਠ ਜ਼ਿਲ੍ਹਿਆਂ ਦੇ ਵਿੱਚ ਵੱਡੀ
ਨਾ, ਹੈ ਤਾਂ ਹੋਰ ਹਾਂ, ਕਦੋਂ ਜਾਣਾ?
ਅੱਧਾ ਇਕੱਠਾ ਕੁੱਠਾ ਹੀ ਕਰਦੇ ਆ।
ਪੱਧਰ ਤੇ ਤਬਾਹੀ ਮਚਾਈ ਹੈ।
ਅੱਛਾ,
ਲੋਕ ਬੇਘਰ ਹੋਣ ਲਈ ਮਜਬੂਰ ਹੋ ਗਏ, ਛੱਤਾਂ ਦੇ ਉੱਤੇ ਬੈਠੇ ਆ ਭਾਈ, ਪਸ਼ੂ ਪਾਣੀ ਦੇ ਵਿੱਚ ਰੁੜ ਗਏ।
ਆਪਾਂ ਜਾਵਾਂਗੇ, ਜਾਵਾਂਗੇ ਤਾਂ ਆਪਾਂ ਇੱਧਰ ਹੀ ਆਈ ਸਾਈਡ ਤਰਨ ਤਾਰਨ ਵਾਲੀ ਸਾਈਡ।
ਉਹਨਾਂ ਦੀ ਸੇਵਾ ਵਾਸਤੇ ਨੌਜਵਾਨਾਂ ਵੱਲੋਂ
ਦੇਖੀ, ਹੱਥ ਨਾ ਕਰ, ਹੱਥ ਨਾ ਕਰ।
ਜੋ ਵੀ ਸਰਧਾ ਬਣਦੀ ਆ, ਜੋ ਵੀ ਸਰਧਾ ਬਣਦੀ ਆ, ਕਣਕ ਥੋੜਾ ਉੱਤੇ ਕਣਕ ਦੀ ਸੇਵਾ, ਆਟੇ ਦੀ ਸੇਵਾ, ਖੰਡ ਦੀ ਸੇਵਾ, ਸੁੱਕੀਆਂ ਦਾਲਾਂ ਦੀ ਸੇਵਾ, ਜੋ ਵੀ ਰਸਤਾ ਵਾਸਤੇ ਸੇਵਾ ਭਾਈ ਵੱਧ ਤੋਂ ਵੱਧ ਕਰੋ, ਸੇਵਾ ਕਰਕੇ ਲਾਹਾ ਪ੍ਰਾਪਤ ਕਰੋ।
ਕਿੰਨੇ ਹੋ ਗਏ ਓਏ? ਪੰਦਰਾਂ ਕਿਰੇ ਗਏ ਹੁਣ। ਪਹਿਲਾਂ ਤਾਂ ਬਹੁਤ ਜੁੜ ਗਏ ਸੀ।
ਹਾਂਜੀ, ਉਹ ਆਪਾਂ ਭਾਲ ਲੱਗੇ ਇੱਕ ਅੱਧਾ ਗੱਟਾ, ਇੱਕ ਅੱਧਾ ਗੱਟਾ ਲਾ।
ਇਹ ਇਹਦੇ ਵਿੱਚ ਉਹ ਰਲ ਜੇ।
ਆਪਣਾ ਕਾਲੇ ਕਬੱਡੀ ਖਿਡਾਰੀ ਭਾਈ ਤੜਕੇ ਦਾ ਬਹੁਤ ਸੇਵਾ ਕਰ ਰਿਹਾ ਮੁੰਡਾ, ਕਬੱਡੀ ਦੇ ਵਿੱਚ ਵੀ ਬਹੁਤ ਮਿਹਨਤ ਕਰਦਾ ਹੈ, ਤੜਕੇ ਸੇਵਾ ਦੇ ਵਿੱਚ ਲੱਗਿਆ। ਮਹਾਰਾਜ ਇਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਗੇਮ ਦੇ ਵਿੱਚ ਤਰੱਕੀਆਂ ਬਖਸ਼ੇ।
ਮੂੰਹ ਬੰਦ ਕੇ ਰੱਖੋ।
ਆ ਗੱਟਾ ਫੜ ਦਰਸ਼ਨਾ, ਇੱਕ ਕਣਕ ਪਵਾ ਲਾ। ਓਏ ਦਰਸ਼ਨ, ਓ ਦਰਸ਼ਨ, ਇੱਕ ਕਣਕ ਪਵਾ ਲਾ ਯਾਰ।
ਕੋਈ ਨਾ ਪੁੱਤ, ਤੁਸੀਂ ਦੱਸ
ਓਏ ਚਾਹ ਪੀਓ ਘਰੇ ਬਣਵਾਓ ਫਿਰ ਬੰਦ ਆ।
ਹਜੇ ਹਜੇ ਨਾ ਬਣਵਾਈ ਯਾਰ।
ਹਾਂ, ਉਹਦੇ ਬੱਸ ਹੁਣ ਤਾਂ ਜਾਣਾ
ਕੀ ਹੈ ਇਹ?
ਇਹ ਤਾਂ ਪਾ।
ਚਾਹ ਦੇ ਨਾਲ ਕੀ ਖਾਣਾਗਾ? ਅੱਛਾ, ਬਰਫੀ ਬਾ।
ਚਾਹ ਬਣਵਾਓ, ਪੀਓ
ਠੀਕ ਆ ਯਾਰ,
ਪੀ ਲਾਂਗੇ, ਕਹਿੰਦੇ ਕੁੜੀ ਨੂੰ
ਦੋਨੇ ਖਾਲੀ ਜਾਣਗੇ।
ਬਾ ਠੀਕ ਆ ਯਾਰ।
ਹੈਂ,
ਆ ਕਰੀ
ਹੋਰ ਫਿਰ ਸੱਟ ਕਿਵੇਂ ਹੋ ਗਿਆ?
ਬਸ ਜਿੰਨਾ ਕੁ ਜੋ ਤੁਸੀਂ ਦੱਸਣਾ ਯਾਰ।
ਟਰੈਵਲ ਬਣ ਗਿਆ ਕਿ ਦੂਜਾ ਬਣਿਆ?
ਆਹ ਨਮੇੜੋ ਯਾਰ।
ਤੂੰ ਬਣਾ ਟਰੈਵਲ ਕੋ ਦੋਨੇ?
ਬਸ ਆਹ ਹੁਣ ਇੱਕ ਘਰ ਰਹਿ ਗਿਆ, ਦੋ ਘਰ ਰਹਿ ਗਏ।
ਵੈਰੀ ਗੁੱਡ। ਕਾਲੇ ਕਾਲੇ ਮੁੰਡੇ, ਵੈਰੀ ਗੁੱਡ।
ਚਲੋ ਬਈ, ਚਲੋ ਓਏ।
ਉਹ ਰੋਕ ਲਾ ਓਏ, ਨਹੀਂ ਪੈਂਦਾ।
ਆ ਮੁੰਡਾ ਰਾਵਣ ਆ ਗਿਆ
ਆ ਗੱਟਾ ਦੋ ਗੱਟੇ ਆਏ।
ਇੱਕ ਇੱਥੇ ਬਣਾ ਲਾ ਬਈ ਪੱਚੀ ਬੰਦਿਆਂ ਦੀ ਚਾਹ ਯਾਰ,
ਦੋ ਗੱਟੇ ਦੋਸਤੋ ਇਸੇ ਕੇ ਪਰਿਵਾਰ ਤੋਂ, ਧੰਨਵਾਦ ਉਹਨਾਂ ਦਾ।
ਪੱਚੀ ਦਾ ਧਰ ਲਾ।
ਜਿਹੜੀ ਯਾਰ ਵਿੱਚ ਤੈਨੂੰ ਗਲਤ ਲੱਗ, ਜਿਵੇਂ ਹੁਣ ਮੈਂ ਉਹ ਕਰੀ ਜਾਂਦਾ ਸੀ ਨਾ, ਉਹ ਕੱਟਦਾ ਕਰ।
ਤੇ ਕੀ ਗਿਆ
ਕਿਹਨੇ ਬਣਾਇਆ ਟਰੈਵਲ?
ਕੀ ਤੇਰੇ ਕੋਈ ਪੈਰਾਂ ਤੋਂ ਕੋਈ ਅਕਸ਼ਰ ਭੋਲ ਯਾਰ। ਹੋਰ ਕੀ।
ਦੋ ਘਰੇ ਆਉਂਦੇ ਦੋ।
ਉਹਨੇ ਛੱਡ ਵੀ ਲਾਈ ਪਿਆ ਬੜਾ ਹਿੰਮਤ ਰੱਖ, ਚਾਹ ਲੈਣ ਵਗ ਜਾਣਗੇ।
ਚਾਰ ਗੱਟੇ ਕਣਕ ਦੇ ਜੋ ਆਪਣੇ ਸਿਕੰਦਰ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਜੋ ਹੜ੍ਹ ਪੀੜਤਾਂ ਦੀ ਖਾਤਰ ਦਾਨ ਕੀਤਾ ਭਾਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੱਲ ਸਵਰਾਜ, ਆਪਣੇ ਅੱਠ ਜ਼ਿਲ੍ਹਿਆਂ ਦੇ ਵਿੱਚ ਪਾਣੀ ਨੇ ਵੱਡੀ ਪੱਧਰ ਤੇ ਜੋ ਤਬਾਹੀ ਮਚਾਈ ਹੈ, ਲੋਕ ਬੇਘਰ ਹੋ ਗਏ, ਛੱਤਾਂ ਤੋਂ ਬੈਠਣ ਲਈ ਮਜਬੂਰ ਨੇ, ਪਸ਼ੂ ਪਾਣੀ ਦੇ ਵਿੱਚ ਰੁੜ ਗਏ, ਬਹੁਤ ਬੁਰਾ ਹਾਲ ਕਰਤਾ ਭਾਈ ਪਾਣੀ ਨੇ। ਉਹਨਾਂ ਵਾਸਤੇ ਨੌਜਵਾਨਾਂ ਨੇ ਉਦਮ ਕੀਤਾ ਹੈ। ਜੋ ਵੀ ਸੇਵਾ ਕਣਕ ਦੀ, ਰੋਕੇ ਸਵਰਾਜ, ਆਟੇ ਦੀ, ਦਾਲਾਂ ਦੀ, ਖੰਡ ਦੀ ਸੇਵਾ ਨੌਜਵਾਨਾਂ ਨੇ ਉਦਮ ਕੀਤਾ ਭਾਈ, ਘਰ ਘਰ ਜਾ ਕੇ ਸੇਵਾ ਮੰਗਦੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸੀਸੇ ਕੇ ਪਰਿਵਾਰ ਦੇ ਵਿੱਚੋਂ ਪੰਜ ਗੱਟਿਆਂ ਦੀ ਕਣਕ ਦੀ ਸੇਵਾ ਆਈ ਆ ਭਾਈ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਵਾਸਤੇ। ਪੰਜ ਗੱਟੇ ਸੀਸੇ ਕੇ ਪਰਿਵਾਰ ਦੇ ਵਿੱਚੋਂ ਹੜ੍ਹ ਪੀੜਤਾਂ ਵਾਸਤੇ ਕਣਕ ਦੀ ਸੇਵਾ ਆਈ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ। ਜੋ ਆਪਣੇ ਲੰਗਰ ਕਮੇਟੀ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਫਤਿਹਗੜ੍ਹ ਲੰਗਰ ਕਮੇਟੀ ਬਣੀ ਹੋਈ ਹੈ, ਉਹਨਾਂ ਨੌਜਵਾਨਾਂ ਵੱਲੋਂ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ।
ਬਾਅਦ ਚ ਕੱਟਿਆ ਜਾਊ ਇਹ। ਹੈਂ, ਬਾਅਦ ਚ ਦੇਖੂ ਐਵੇਂ ਜ਼ਿਕਰ ਰਹੂ ਵੀਡੀਓ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਗੱਟਾ ਖੰਡ ਦਾ ਕਰਤਾਰ ਸਿੰਘ ਸੀਸੇ ਕੇ ਪਰਿਵਾਰ ਦੇ ਵਿੱਚੋਂ।
ਕੱਟ ਦੇ।
ਇਹਨੂੰ ਆਪਾਂ ਇਹਨੂੰ ਦੇਣਾ ਕਿ ਨਹੀਂ ਲੈਣੀ?
ਅੱਗੇ
ਚਲ ਸੱਚੀ ਆ, ਫਿਰ ਮਾੜਾ ਮੋਟਾ ਕਰ ਦਾਂਗੇ ਮਗਰੋਂ ਇਹਨੂੰ। ਜੇ ਕੋਈ ਆਪਣੇ ਕੋਲ ਪੰਦਰਾਂ ਵੀਹ ਕੱਟੇ ਹੋਰ ਹੋਵੇ ਤਾਂ ਇਹ ਲੱਗ ਜਾਣਗੇ।
ਸਸਤਾ ਆ।
ਲਾਵਾਂਗੇ ਯਾਰ, ਉਹ ਸਿਆਣ ਦਾ ਟਰਾਲੀ ਨਾਲ ਲਾ ਲਈ ਮੇਰੀ।
ਨਾ ਉਹਦੇ ਕਰਾਂਗੇ ਆਪਾਂ।
ਆਪਾਂ ਸਿੱਧੂ ਸਾਹਿਬ ਨਾ ਛੇਤੀ ਖਰਾਬ ਹੋ ਜੂ। ਜਦੋਂ ਯਾਰ ਤਾਂ ਦਾਨ ਕਰਤੀ ਕਿਸੇ ਨੂੰ, ਇਹ ਵੀ ਤਾਂ ਦਾਨ ਹਾਂ ਕੰਮ ਆਇਆ ਅਗਲਾ ਕੁਛ।
ਆਪਣੇ ਭਾਈ ਨੌਜਵਾਨ ਲੰਗਰ ਕਮੇਟੀ ਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਲੰਗਰ ਕਮੇਟੀ ਚੀਮਾ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਤੇ ਹੜ੍ਹ ਪੀੜਤਾਂ ਵਾਸਤੇ ਸਵੇਰ ਤੋਂ ਸੇਵਾ ਕੀਤੀ ਜਾ ਰਹੀ ਹੈ ਭਾਈ।
ਹਾਂ, ਬਸ ਸੌ ਗੱਟੇ ਵੱਧ ਹੀ ਰੱਖ ਲੈ ਸੱਤ। ਹਾਂ, ਬਸ ਦੋਨਾਂ
ਜਿਸ ਦੇ ਵਿੱਚ ਸੰਗਤਾਂ ਨੂੰ ਭਾਈ ਬੇਨਤੀ ਹੈ, ਆਟੇ ਦੀ ਸੇਵਾ, ਕਣਕ ਦੀ ਸੇਵਾ, ਚਾਹ ਪੱਤੀ ਦੀ ਸੇਵਾ, ਖੰਡ ਦੀ ਸੇਵਾ, ਜੋ ਵੀ ਸਰਦਾ ਹੈ ਮਾਇਆ ਦੀ ਸੇਵਾ ਸੰਗਤਾਂ ਕਰ ਸਕਦੀਆਂ ਨੇ। ਅੱਠ ਜ਼ਿਲ੍ਹਿਆਂ ਦੇ ਵਿੱਚ ਪਾਣੀ ਨੇ ਵੱਡੇ ਪੱਧਰ ਤੇ ਤਬਾਹੀ ਮਚਾਈ ਹੈ। ਲੋਕ ਬੇਘਰ ਹੋਏ ਬੈਠੇ ਆ ਭਾਈ, ਛੱਤਾਂ ਤੇ ਬੈਠਣ ਲਈ ਮਜਬੂਰ ਨੇ, ਪਸ਼ੂ ਪਾਣੀ ਦੇ ਵਿੱਚ ਰੁੜ ਗਏ। ਇਹੀ ਕਮਾਈ ਦਾ ਸਾਧਨ ਹੁੰਦਾ ਭਾਈ ਪਸ਼ੂਆਂ ਦਾ, ਤੇ ਉਹ ਵੀ ਨਹੀਂ ਰਿਹਾ, ਫਸਲਾਂ ਖਰਾਬ ਹੋ ਗਈਆਂ। ਇਸ ਲਈ ਸੰਗਤਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ। ਜੋ ਵੀ ਆਪਣੀ ਸਰਧਾ ਭਾਈ ਆਟੇ ਦੀ ਸੇਵਾ, ਕਣਕ ਦੀ ਸੇਵਾ, ਦਾਲਾਂ ਦੀ ਸੇਵਾ, ਚਾਹ ਪੱਤੀ ਦੀ ਸੇਵਾ ਕਰ ਸਕਦਾ ਭਾਈ। ਸੰਗਤਾਂ ਨੂੰ ਬੇਨਤੀ ਆ ਭਾਈ, ਹੜ੍ਹ ਪੀੜਤਾਂ ਦੀ ਖਾਤਰ ਜੋ ਵੱਡੇ ਪੱਧਰ ਤੇ ਪਾਣੀ ਆ ਗਿਆ ਭਾਈ, ਬਹੁਤ ਲੋਕ ਬੇਘਰ ਹੋ ਕੇ ਛੱਤਾਂ ਤੇ ਬੈਠਣ ਲਈ ਮਜਬੂਰ ਨੇ। ਉਹਨਾਂ ਦੀ ਸੇਵਾ ਵਾਸਤੇ ਭਾਈ ਕਣਕ ਦੀ ਸੇਵਾ, ਆਟੇ ਦੀ ਸੇਵਾ, ਚਾਹ ਪੱਤੀ ਦੀ ਸੇਵਾ, ਖੰਡ ਦੀ ਸੇਵਾ, ਜੋ ਵੀ ਸਰਧਾ ਭਾਈ ਸੰਗਤਾਂ ਦੇ ਸਕਦੀਆਂ ਨੇ। ਨੌਜਵਾਨਾਂ ਵੱਲੋਂ ਸਵੇਰ ਤੋਂ ਸੇਵਾ ਕੀਤੀ ਜਾਂਦੀ ਹੈ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੋ ਸਵੇਰ ਤੋਂ ਮੀਂਹ ਪੈਂਦੇ ਦੇ ਵਿੱਚ ਗਿੱਲੇ ਕੱਪੜਿਆਂ ਦੇ ਵਿੱਚ ਨੰਗੇ ਪੈਰੀਂ ਵਿਚਾਰੇ ਉਵੇਂ ਤੁਰੇ ਫਿਰਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਕੱਟਾ ਇੱਕ ਗੱਟਾ ਕਣਕ ਦਾ ਮੰਗਾ ਸਿੰਘ ਥਿੰਦ, ਜੋ ਪਰਚੂਨ ਦੀ ਦੁਕਾਨ ਕਰਦੇ ਆ ਮੱਖਣ ਦੀ ਦੁਕਾਨ ਕੋਲੇ, ਉਹਨਾਂ ਵੱਲੋਂ ਦਿੱਤਾ ਜਾਂਦਾ ਹੈ ਪੰਜ ਸੌ ਰੁਪਏ ਦੀ ਸੇਵਾ। ਭਾਈ ਮੰਗਾ ਸਿੰਘ ਥਿੰਦ ਵੱਲੋਂ ਇੱਕ ਗੱਟਾ ਕਣਕ ਦਾ। ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਭਾਈ ਮੰਗਾ ਸਿੰਘ ਥਿੰਦ ਇੱਕ ਗੱਟਾ ਕਣਕ ਦਾ ਤੇ ਪੰਜ ਸੌ ਰੁਪਈਆ ਸੇਵਾ ਦੇ ਵਿੱਚ ਦਾਨ ਕਰਦੇ ਆ ਭਾਈ ਹੜ੍ਹ ਪੀੜਤਾਂ ਵਾਸਤੇ। ਦੀ ਖਾਤਰ ਜੋ ਆਪਣੇ ਅੱਠ ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਆਇਆ ਹੋਇਆ ਹੈ, ਬੜੀ ਤਬਾਹੀ ਮਚਾਈ ਹੈ ਪਾਣੀ ਨੇ ਵੱਡੀ ਪੱਧਰ ਤੇ।
ਆ ਮੁੰਡੇ ਵੱਲੋਂ ਚਾਹ ਦੀ ਸਾਰੀ ਸੰਗਤ।
ਚੱਲ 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 ਚੱਲ।
ਉਹ ਦੋ ਮਿੰਟ ਖੜ ਜਾ, ਅਸੀਂ ਬਾਹਰ ਆਲਾ ਪਾਉਣਾ।